ਬੋਰਡ ਵੱਲੋਂ ਦੋ ਹੋਰ ਅਪਡੇਟ ਹੈ ਜਿਹੜੀਆਂ ਜਾਰੀ ਕੀਤੀਆਂ ਗਈਆਂ ਨੇ ਜੀ। ਪਬਲਿਕ ਨੋਟਿਸ ਆਏਗਾ ਪੋਸਟ ਆਫ ਡਰਾਈਵਰ ਆਪਰੇਟਰ ਦੇ ਲਈ, ਐਡਵਰਟਾਈਜ਼ਮੈਂਟ ਨੰਬਰ ਇੱਕ ਆਫ ਦੋ ਹਜ਼ਾਰ ਤੇਈ। ਤੇ ਦੂਸਰਾ ਕੋਰੀਜੈਂਡਮ ਆਇਆ ਜੀ, Final Answer Key and Final Result Scientific Assistant the, advertisement number ਦੋ ਚੌਦਾਂ ਆਫ ਦੋ ਹਜ਼ਾਰ ਬਾਈ ਵਾਲਾ। ਕੀ ਕੀ ਹੈ ਜੀ, ਡਿਟੇਲ ਦੇ ਵਿੱਚ ਦੇਖਦੇ ਆ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਚਲੋ ਜੀ, ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਜੀ ਕੋਰੀਜੈਂਡਮ। ਚੌਦਾਂ ਦੋ ਹਜ਼ਾਰ ਬਾਈ ਅਧੀਨ ਕੋਰੀਜੈਂਡਮ ਹੈ ਜਿਹੜਾ, ਸ਼ੁੱਧੀ ਪੱਤਰ ਹੈ ਜਿਹੜਾ ਜਾਰੀ ਕੀਤਾ ਗਿਆ ਜੀ। ਸੱਤ ਇੱਕ ਦੋ ਹਜ਼ਾਰ ਚੌਵੀ ਨੂੰ ਲਿਖਤੀ ਪ੍ਰੀਖਿਆ ਹੋਈ ਸੀ। ਫਾਈਨਲ ਆਨਸਰ ਕੀ ਇਹਦੇ ਫਾਈਨਲ ਰਿਜ਼ਲਟ ਹੈ ਜਿਹੜਾ ਪੰਜ ਦੋ ਦੋ ਹਜ਼ਾਰ ਚੌਵੀ ਨੂੰ ਵੈਬਸਾਈਟ ਤੇ ਅਪਲੋਡ ਕਰ ਦਿੱਤਾ ਗਿਆ ਸੀ। ਫਾਈਨਲ ਆਨਸਰ ਕੀ ਇਹਦੇ ਫਾਈਨਲ ਰਿਜ਼ਲਟ ਸੰਬੰਧੀ ਉਮੀਦਵਾਰਾਂ ਤੋਂ ਪ੍ਰਤੀ ਬੇਨਤੀਆਂ ਪ੍ਰਾਪਤ ਹੋਈਆਂ ਨੇ ਜੀ। ਪ੍ਰਤੀ ਬੇਨਤੀਆਂ ਪ੍ਰਾਪਤ ਹੋਈਆਂ ਜਿਹੜੀਆਂ, ਉਹਨਾਂ 'ਚ ਲਿਖਿਆ ਗਿਆ, ਟਾਈਪਿੰਗ ਤੇ ਟਰਾਂਸਕ੍ਰਿਪਸ਼ਨ ਐਰਰ ਕਾਰਨ ਕੁਝ ਤਰੁੱਟੀਆਂ ਰਹਿ ਗਈਆਂ ਸਨ, ਇਸ ਲਈ ਮਿਤੀ ਪੰਜ ਦੋ ਦੋ ਹਜ਼ਾਰ ਚੌਵੀ ਨੂੰ ਬੋਰਡ ਦੀ ਵੈਬਸਾਈਟ ਤੇ ਅਪਲੋਡ ਕੀਤੀ ਫਾਈਨਲ ਆਨਸਰ ਕੀ ਤੇ ਫਾਈਨਲ ਰਿਜ਼ਲਟ ਨੂੰ ਵਿਦਡਰਾ ਕਰ ਲਿਆ ਗਿਆ। ਰਿਵਾਈਜ਼ ਆਨਸਰ ਕੀ ਹੈ ਤੇ ਰਿਵਾਈਜ਼ ਰਿਜ਼ਲਟ ਹੈ ਜਿਹੜਾ ਅਪਲੋਡ ਕੀਤਾ ਜਾਂਦਾ ਹੈ। ਠੀਕ ਹੈ ਜੀ। ਦੂਸਰੀ ਅਪਡੇਟ ਦੇਖਦੇ ਹਾਂ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੋਂ ਮਿਲੂਗੀ। ਪਲੀਜ਼ ਟੈਲੀਗ੍ਰਾਮ ਚੈਨਲ ਨੂੰ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ, ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਫੋਲੋ ਕਰਕੇ ਰੱਖਣੇ ਜੀ, ਕੋਈ ਵੀ ਜਾਣਕਾਰੀ ਜਿਹੜੀ ਆ ਉਹ ਮਿਸ ਨਾ ਹੋਵੇ। ਤੇ ਨਵਾਂ ਆਪਣਾ ਚੈਨਲ ਹੈ ਜੀ ਰੈਸਪੀਜ਼ ਵਾਲਾ, ਟੇਸਟ ਐਂਡ ਟਰੈਵਲ, ਪਲੀਜ਼ ਉਹਨੂੰ ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਟੈਕਨੀਕਲ ਵੀਡੀਓ ਲਈ Info About All Tech channel ਵੀ। ਦੂਸਰੀ ਅਪਡੇਟ ਦੇਖਦੇ ਹਾਂ ਜੀ। ਦੂਸਰੀ ਅਪਡੇਟ ਹੈ ਜੀ, ਡਰਾਈਵਰ ਅਤੇ ਆਪਰੇਟਰ ਦੀਆਂ ਅਸਾਮੀਆਂ ਲਈ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਜਿਹੜਾ ਉਮੀਦਵਾਰਾਂ ਦਾ ਨਤੀਜਾ ਵਿਦ ਹੈਲਡ ਰੱਖਿਆ ਗਿਆ ਹੈ, ਉਹ ਉਮੀਦਵਾਰ ਲੋੜੀਂਦੇ ਦਸਤਾਵੇਜ਼ ਨਾਲ ਨੱਥੀ ਅਨੈਕਸ਼ਰ ਏ ਵਿੱਚ ਦਰਸਾਈ ਮਿਤੀ ਅਨੁਸਾਰ ਬੋਰਡ ਵਿਖੇ ਜਮ੍ਹਾਂ ਕਰਾਉਣੇ ਯਕੀਨੀ ਬਣਾਉਣਗੇ। ਤੇ ਨਾਲ ਹੀ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਭਰਤੀ ਸੰਬੰਧੀ ਤਾਜ਼ਾ ਅਪਡੇਟ ਹੈ ਜਿਹੜੀ ਉਹ ਵੈਬਸਾਈਟ ਤੇ ਮਿਲਦੀ ਰਹੇਗੀ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਕੋਈ ਵੀ ਕੈਂਡੀਡੇਟ ਹੈ ਜਿਹੜਾ ਉਹ ਇਸ ਇਨਫੋਰਮੇਸ਼ਨ ਤੋਂ ਵਾਂਝਾ ਨਾ ਰਹਿ ਜਾਵੇ। ਇਸ ਲਈ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ। ਪਲੀਜ਼ ਇੰਨਾ ਜ਼ਰੂਰ ਕਰਕੇ ਜਾਇਆ ਕਰੋ ਜੀ। ਹੋਰ ਅਪਡੇਟ, ਸੀਨੀਅਰ ਅਸਿਸਟੈਂਟ ਦੀ ਫਾਈਨਲ ਆਨਸਰ ਕੀ ਤੇ ਰਿਜ਼ਲਟ ਹੈ ਜਿਹੜਾ ਜਲਦੀ ਆਉਣ ਵਾਲਾ ਹੈ। ਜਦੋਂ ਵੀ ਆਊਗਾ, ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਮਿਲਣੀ ਹੈ। O M R sheets ਵਾਲਾ ਜਿਹੜਾ ਲਿੰਕ ਸੀਗਾ ਜੀ, ਉਹ ਹਜੇ ਵੀ ਹੈ ਜਿਹੜਾ O M R sheets upload ਨਹੀਂ ਹੋਈਆਂ। ਜਦੋਂ ਵੀ ਹੋਣਗੀਆਂ, ਤੁਹਾਨੂੰ ਸਭ ਤੋਂ ਪਹਿਲਾਂ ਸੂਚਨਾ ਮਿਲੂਗੀ। ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thanks for watching. We will be meet in next video. ਤਦ ਤੱਕ ਲਈ be safe, stay connected, bye bye.